ਗੂੜਾ। ਚੌਪਈ। ਜੋ ਜੋ ਰੰਗ ਏਕ ਕੇ ਰਾਚੇ, ਤੇ ਤੇ ਲੋਕ ਲਾਜ ਤਜ ਨਾਚੇ। ਆਦਿ ਪੁਰਖ ਜਿਨ ਏਕ ਨਾ ਏਕ ਪਛਾਨਾ, ਦੁਤੀਆ ਭਾਵ ਨਾ ਮਨ ਮੈਂ ਆਨਾ। ਚੌਪਈ। ਜੇ ਜੇ ਭਾਵ ਦੁਤੀਆ ਮੈਂ ਰਾਚੇ, ਤੇ ਤੇ ਮੀਤ ਮਿਲਨ ਕੇ ਬਤੇ ਬਾਚੇ। ਏਕ ਪੁਰਖ ਜਿਨ ਏਕ ਪਛਾਨਾ, ਤਿਨ ਪਰਮ ਤਜ ਕੈ ਜਾਨਾ। ਚੌਪਈ। ਜੋਗੀ ਸੰਨਿਆਸੀ ਹੈ ਜੇਤੇ, ਮੁੰਡਿਆ ਮੁਸਲਮਾਨ ਗਨ ਕੇਤੇ। ਭੇਖ ਧਰੇ ਲੂਟ ਸੰਸਾਰਾ, ਸ਼ਬਦ ਸਾਧ ਜਿਨ ਨਾਮ ਆਧਾਰਾ। ਚੌਪਈ। ਬੇੜੇ ਸਦਾ ਡਿੰਬ ਦਿਖਾਹੀ, ਡਿੰਬ ਕਰੇ ਬਿਨ ਪਾਈਅਤ ਨਾਹੀ। ਜਿਨ ਨਰ ਏਕ ਪੁਰਖ ਕੈ ਧਿਆਇਓ, ਤਿਨ ਕਰ ਡਿੰਬ ਨ ਤਿਸੀ ਦਿਖਾਇਓ। ਚੌਪਈ। ਡਿੰਬ ਕਰੇ ਬਿਨ ਹੱਥ ਨ ਆਵੈ, ਕੋ ਨ ਕਾਹੂ ਸੀਸ ਨੇ ਅਨਾਜ ਨਿਵਾਵੈ। ਜੇ ਦੋਇ ਪੇੜ ਨ ਕਾਹੂ ਹੋਤਾ, ਰਾਵ ਰੰਗ ਕਾਹੂ ਚੌਪਈ। ਜਿਨ ਰਾਵ ਦੋਇ ਰਾਵ। ਤਾਮ ਚਿਤ ਜੋਗੀ ਕਹਿ ਵਾਇਓ, ਅੰਤ ਪਰਪੰਚ ਅੰਤ ਅਤ ਪਰਪੰਚ ਕਰ ਬਨੇ ਸਦਾਇਓ। ਏਕ ਨਾਮ ਕੋ ਤਤ ਨ ਲਇਓ, ਮਨ ਕੋ ਭਇਓ ਨ ਗ੍ਰਿਹ ਕੋ ਭਇਓ। ਚੌਪਈ। ਕਹਾਂ ਲਗੇ ਕਬ ਕਥੇ ਵਿਚਾਰਾ, ਰਸਨਾ ਏਕ ਨਾ ਪਾਈਅਤ ਪਾਰਾ। ਏਵਾ ਕੋੜ ਕੋੜ ਕੋ ਧਰੈ, ਗੁਣ ਸਮੁੰਦਰ ਦਾ ਪਾਰ ਨ ਪਰੈ। ਚੌਪਈ। ਪ੍ਰਥਮ ਕਾਲ ਸਭ ਜਾਕੋ ਤਾਤਾ, ਤਾਂ ਤੇ ਭਇਓ ਤੇਜ ਵਿਖਿਆਤਾ। ਸੋਈ ਭਵਾਨੀ ਨਾਮ ਕਹਾਈ, ਜਿਨ ਸਿਗਰੀ ਜੈ ਸ੍ਰਿਸ਼ਟ ਉਪਾਈ। ਚੌਪਈ। ਪ੍ਰਥਮ ਓੰਕਾਰ ਤਿਨ ਕਹਾ, ਸੋ ਤਨ ਪੂਰ ਜਗਤ ਮੋ ਰਹਾ। ਤਾਂ ਤੇ ਜਗਤ ਭਇਓ ਵਿਸਤਾਰਾ, ਪੁਰਖ ਪ੍ਰਕ੍ਰਿਤ ਜਬ ਤੁਮ ਵਿਚਾਰਾ। ਚੌਪਈ। ਜਗਤ ਭਇਓ ਤਾਂ ਤੇ ਸਭ ਜਾਨੀਅਤ, ਚਾਰ ਖਾਨ ਕਰ ਪ੍ਰਗਟ ਬਖਾਨੀਅਤ। ਸਗਲ ਤੀਨੈ ਵਰਨ ਸੁਨਾਉ, ਭਿੰਨ ਭਿੰਨ ਕਰ ਨਾਮ ਬਤਾਉ। ਚੌਪਈ। ਭਲੀ ਭਲੀ ਦੋ ਵਿਚਾਰੇ, ਰੂਪ ਭੇਦ ਪਾਏ।